ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਧੌਲਾ, ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ ਜੀ। ਬਾਈ ਕੋਲ ਤਿੰਨ ਵਹਿੜਾਂ, ਠੀਕ ਹੈ ਜੀ, ਤਿੰਨੇ ਗੱਭਣ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ। ਬਾਕੀ ਭਰਾ ਆਪਣਾ ਇੰਸਟਾਗ੍ਰਾਮ ਤੇ ਪੇਜ ਆ ਗੁਰਜੀਤ ਰਾਏ ਰਾਏ ਦੇ ਨਾਮ ਤੇ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਮਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਨੰਬਰ, ਮੋਬਾਈਲ ਨੰਬਰ ਜੀ।
86993 ਜੀ 17710।
ਹਾਂਜੀ ਬਾਈ ਜੀ, ਕਿੰਨੇ ਨਗ ਆਪਣੇ ਕੋਲ ਸਾਰੇ ਕੋਲ?
ਤਿੰਨ ਨਗ ਨੇ ਜੀ ਆਪਾਂ ਚੱਕ ਵਿਕਰੀ।
ਗੱਭਣਾ ਜੀ?
ਗੱਭਣਾਂ ਨੇ ਤਿੰਨੇ।
ਠੀਕ ਆ। ਹਾਂਜੀ ਬਾਈ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ HF ਦਾ ਕ੍ਰਾਸ ਹੈਗਾ ਜੀ।
ਠੀਕ ਹੈ ਜੀ।
ਇਹ ਮਾਲਕਾਂ ਨੇ ਦੂਜਾ ਸੂਆ ਦੱਸਿਆ ਜੀ ਮਾਲਕਾਂ ਨੇ।
ਠੀਕ ਹੈ ਜੀ।
ਦੁੱਧ 21-22 ਕਿਲੋ ਪਹਿਲਾਂ ਦੱਸਿਆ ਜੀ ਇਹਦਾ।
ਠੀਕ ਹੈ ਜੀ।
ਨਰਮ ਨਰਮ ਬੱਸੀ ਬਹੁਤ ਹੈਗੀ ਜੀ ਇਹ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ।
ਜੇ ਮਰਜੀ ਚਲੋ ਦੂਜੇ ਪਾਸੇ ਬੈਠੀ ਚੱਲੇ ਜੀ ਕੋਈ।
ਠੀਕ ਹੈ ਜੀ। ਕਿੰਨੇ ਦਿਨ ਬਾਕੀ ਵੀਰੇ ਇਹਦੇ?
ਤੇ ਹਫਤਾ ਲੈ ਜੂ ਜੀ ਹਜੇ।
ਹਫਤਾ ਲੈ ਜੀ। ਤੇ ਰੇਟ ਭਰਾ?
ਇਹਦਾ ਮੁੱਲ ਹੀ 75,000 ਕਰਦੇ ਆ।
ਹਾਂਜੀ।
ਆਪਾਂ ਇਹ 72,000 ਦੇ ਦਾਂਗੇ ਜੀ।
ਠੀਕ ਹੈ ਜੀ। ਲੋ ਭਰਾ, ਢਿੱਲਾਂ ਢੁੱਲਾਂ ਪੂਰੀਆਂ ਫੁੱਲ ਆ ਦੇ ਵਿੱਚ, ਦੇਖ ਸਕਦੇ ਹੋ।
ਆਹ ਲੇਵੇ ਢਿੱਲ ਢੁੱਲ ਬਹੁਤ ਹੈਗੀ ਜੀ।
ਦੇਖੋ ਜੀ, ਲੋ ਕਿੰਨੇ ਢਿੱਲਾ, ਚੈੱਕ ਕਰ ਸਕਦੇ ਹੋ। ਠੀਕ ਹੈ ਭਰਾ, ਤੋਰ ਦੋ ਮਾੜਾ ਜਿਹਾ। ਬਾਈ ਜੀ ਨੇ ਆਪਾਂ ਨੂੰ ਰੇਟ ਵੀ ਦੱਸਤਾ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਚੈੱਕ ਕਰਕੇ ਆ ਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਠੀਕ ਹੈ, ਚੈੱਕ ਕਰਨਾ ਤੁਹਾਡਾ ਕੰਮ ਆ, ਸਾਡਾ ਕੰਮ ਆ ਵੀਡੀਓ ਐਡਿਟ ਕਰਨ ਦਾ। ਠੀਕ ਹੈ ਜੀ। ਲਓ ਜੀ, ਬਾਈ ਤਾਂ ਵਪਾਰ ਦਾ ਕੰਮ ਆ ਨਾ ਬਾਈ?
ਹਾਂ, ਵਪਾਰ ਦਾ ਕੰਮ ਹੈ ਜੀ ਆਪਣਾ।
ਠੀਕ ਹੈ ਜੀ, ਠੀਕ। ਲਓ ਭਰਾ, ਬਾਈ ਨੇ ਵੀ ਗਾਹਾਂ ਤੋਂ ਲਿਆਉਂਦਾ ਤੇ ਆਪਦੀ ਚੈੱਕ ਕਰਕੇ ਲੈ ਕੇ ਜਾਓ, ਕੱਲ ਨੂੰ ਕਿਸੇ ਗੱਲ ਦਾ ਲਾਂਭਾ ਨਾ ਦਿਓ, ਹਨਾ। ਤੇ ਲਓ ਜੀ, ਇਹ ਪਹਿਲਾ ਨਗ ਸੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਹਾਂਜੀ ਬਾਈ, ਦੂਜੀ ਵਾਰ ਦੀ ਜਾਣਕਾਰੀ ਦਿਓ ਜੀ।
ਇਹ ਆਰ ਸ਼ਹਿਰ ਆ ਜਾਂਦੀ ਹੈ ਜੀ ਆਪਣੀ।
ਹਾਂਜੀ।
ਦੂਜਾ ਸੂਆ ਜੀ, ਮਾਲਕਾਂ ਨੇ 16-17 ਕਿਲੋ ਦੱਸਿਆ ਜੀ ਪਹਿਲਾਂ ਦਾ ਜੀ ਇਹਦਾ।
ਠੀਕ ਹੈ ਜੀ।
ਪਰ ਵੈ 18-19 ਕਿਲੋ ਪਾ ਦੂ ਜੀ ਦੂਜੇ ਸੂਆ ਐਤਕੀ।
ਠੀਕ ਹੈ, ਠੀਕ ਹੈ।
ਪੋਲੀ ਪੂਲੀ ਬਹੁਤ ਪਈ ਹੈ ਜੀ।
ਢਿੱਲਾ ਢੁੱਲਾ ਬਹੁਤ ਆ।
ਹਾਂ, ਠੰਡੀ ਠੁੰਡੀ ਬਾਕੀ ਨਹੀਂ ਇਹ ਬੈਠ ਤੇ।
10 ਦਿਨ।
ਛੇ ਦੰਦ ਦਾ ਜੀ ਮੂੰਹ ਹੋਈ ਇਹ।
ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਜ਼ਿਆਦਾ
ਓਰੀਜਨਲ ਜੀ, ਦੂਜਾ ਸੂਆ ਹੀ ਇਹਦਾ। ਇਹਦਾ ਮੁੱਲ 65,000 ਹੀ, 62,000 ਦੇ ਦਾਂਗੇ ਜੀ।
62,000 ਦੇ ਦਿਓ।
ਹਾਂਜੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਫੇਸ ਬਿਊਟੀ ਤੇ ਲੇਵਾ। ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਤੁਹਾਡੇ ਸਾਹਮਣੇ।
ਤੋਰੇ ਤੂਰੇ ਦਾ ਨਾ ਆਪਣੀ ਗਾਂ ਇੱਕ ਨੰਬਰ ਹੁੰਦੀ ਆ ਬਈ, ਆਪਾਂ ਕੱਚੇ ਪੈਰ ਦੀ ਗਾਂ ਪੀਣ ਲੈਂਦੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਲੰਮੀ ਤੋਰ ਦੋ ਭਰਾ ਇਧਰ ਨੂੰ। ਲਓ ਜੀ, ਚੈੱਕ ਕਰ ਲਓ ਭਰਾ। ਚਲੋ ਜੀ, ਚਲੋ। ਵੈੜ ਸੋਹਣੀ ਸੁਨੱਖੀ ਤੇ ਤੋਰਾ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ ਘਰ ਬੈਠੇ। ਲਓ ਜੀ, ਚੈੱਕ ਕਰ ਸਕਦੇ ਹੋ। ਬੰਨ ਦੋ ਭਰਾ, ਬੰਨ ਦੋ।
ਬਾਈ ਨੇ ਇਹਦਾ ਵੀ ਰੇਟ ਦੱਸਦਾ ਬਾਈ, ਰੇਟ ਤਕਰੀਬਨ ਹਰ ਇੱਕ ਵੀਡੀਓ 'ਚ ਦੱਸ ਹੀ ਦਿੰਦਾ। ਠੀਕ ਹੈ ਜੀ। ਤੇ ਮਾਣ ਤਾਣ ਕਿੰਨਾ ਕੁ ਹੋ ਜਾਊਗਾ ਜੀ?
ਮਾਣ ਤਾਣ ਕਰ ਦਾਂਗੇ ਬਾਈ।
ਖੁੱਲਾ।
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਉਹਦਾ 1000 ਰੁਪਏ ਮਾਣ ਅੱਡ ਕਰ ਦਾਂਗੇ ਬਾਈ ਆਪਾਂ।
ਚਲੋ ਠੀਕ ਹੈ ਜੀ। ਲੋ ਬਾਈ ਕਹਿੰਦਾ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਉਹਦਾ ਮਾਣ ਤਾਣ ਅਲੱਗ ਤੋਂ 1000 ਰੁਪਏ ਹੋਰ ਵੀ ਕਰ ਦਾਂਗੇ। ਹਾਂਜੀ ਬਾਈ ਜੀ, ਤੀਜੀ ਦੀ ਦੱਸੋ ਜਾਣਕਾਰੀ।
ਇਹ ਜਰਸੀ ਕ੍ਰਾਸ ਆ ਗਈ ਜੀ।
ਠੀਕ ਹੈ ਜੀ।
ਪੰਜਾਬ ਵਾਲੀ ਜਰਸੀ ਚ ਆ ਜਾਂਦੀ ਹੈ ਜੀ ਇਹ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਲੇਬਲ ਉਹ ਇਹਦਾ ਵੀ ਚੈੱਕ ਕਰ ਸਕਦੇ ਹੋ। ਇਹਦੇ ਦਿਨ ਕਿੰਨੇ ਬਾਕੀ ਵੀਰੇ?
ਇਹ 5-4 ਦਿਨ ਹੀ ਬਾਕੀ ਹੈ ਜੀ।
ਇਹਦੇ 5-4 ਦਿਨ ਬਾਕੀ ਹੈ।
ਨਰਮ ਨਰਮ ਬੱਸੀ ਬਹੁਤ ਆਈ ਇਹ।
ਠੀਕ ਹੈ ਜੀ। ਲਓ ਜੀ, ਠੀਕ ਹੈ। ਇਹਦਾ ਰੇਟ ਭਰਾ ਜਾਇਜ਼ ਆ?
ਇਹਦਾ ਮੁੱਲ 67 65,000 ਦੇ ਦਾਂਗੇ ਜੀ।
ਠੀਕ ਹੈ ਜੀ, 65,000 ਦੀ। ਤੋਰ ਦੋ ਭਰਾ। ਬਾਈ ਜੀ ਕਹਿੰਦਾ ਮੁੱਲ 67,000 ਰੁਪਿਆ ਤੇ ਦੇ 65,000 ਦੀ ਦੇਵਾਂਗੇ। 2000 ਮਾਣ ਤਾਣ ਪਹਿਲੀ ਬਾਈ ਨੇ ਦੱਸਤਾ ਆਪਾਂ ਨੂੰ। ਲਓ ਜੀ। ਪਿਛਲੇ ਸੂਏ ਦਾ ਦੁੱਧ ਦਾ ਪਤਾ ਜੀ ਮਾੜਾ ਮੋਟਾ ਕੁਛ?
20 ਕਿਲੋ ਦੱਸਿਆ ਜੀ ਮਾਲਕ ਨੇ ਪਹਿਲਾਂ ਦਾ।
ਮਾਲਕ ਨੇ ਵੀ।
ਸੇ ਦਾ ਜੀ ਮੂੰਹ ਦੂਜਾ ਸੂਆ ਨਾਲ ਇਹਦਾ ਵੀ।
ਠੀਕ ਹੈ ਜੀ। ਲਓ ਜੀ, ਅਸੀਂ ਕਰਮ ਵਾਲੇ ਦਾ ਤੋਰਾ ਤਾਰਾ ਲੇਵਾ ਰੋਕ ਲਓ ਜੀ ਇੱਕ ਮਿੰਟ, ਮਾੜਾ ਲੇਵਾ ਦਿਖਾ ਦਈਏ। ਲਓ ਜੀ, ਚੈੱਕ ਕਰ ਸਕਦੇ ਹੋ।
ਨਰਮ ਨਰਮ ਬਹੁਤ ਆ ਜੀ ਵੀ ਬਣ ਜੂ ਝੋਟ।
ਢਿੱਲਾ ਢੁੱਲਾ ਬਹੁਤ ਨੇ। ਠੀਕ ਹੈ ਜੀ, ਹਾਲੇ ਬਣੂਗੀ ਕਰਮਾਂ ਵਾਲੀ ਆ। ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਰੋਕ ਲਓ ਮਾੜਾ ਜਿਹਾ। ਲਓ ਜੀ, ਕਿੰਨਾ ਪਿਆਰਾ। ਗਰਮੀ ਬਹੁਤ ਘੱਟ ਮੰਨਦੀ ਬਈ ਹਨਾ?
ਗਰਮੀ ਨਹੀਂ ਮੰਨਣੀ ਬਈ ਇਹਨੇ 1% ਵੀ।
ਹਾਂਜੀ ਹਾਂਜੀ, ਗਰਮੀ ਬਹੁਤ ਘੱਟ ਮੰਨਦੀ ਹੈ। ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਠੀਕ ਹੈ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.